ਪਿਛਲੀ ਕਿਸ਼ਤ ਵਿੱਚ ਆਪ ਜੀ ਨੇ ਦੇਖਿਆ ਕਿ ਭਾਈ ਪਿਆਰਾ ਸਿੰਘ 13 ਸਾਲ ਬਾਅਦ ਆਪਣੇ ਦੋਸਤ ਦੀਪ ਸਿੰਘ ਨੂੰ ਮਿਲਦੇ ਹਨ ਤੇ ਗੁਰੂ ਸਾਹਿਬ ਦੇ ਬਖਸ਼ੇ ਬਾਣੇ ਪ੍ਰਤੀ ਉਸਦੇ ਬਦਲੇ ਵਿਚਾਰ ਸੁਣ ਕੇ ਹੈਰਾਨ ਹੋ ਜਾਂਦੇ ਹਨ। ਉਹ ਆਪਣੀ ਸਿੰਘਣੀ ਹਮਦਰਦ ਕੌਰ ਦੇ ਨਾਲ ਵਿਚਾਰ ਕਰਦੇ ਹਨ ਕਿ ਉਹ ਦੀਪ ਸਿੰਘ ਦੇ ਘਰ ਜਾ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨਗੇ ਕਿ ਬਾਣਾ ਸਿੰਘ ਦੀ ਪਹਿਚਾਣ ਹੈ। ਹੁਣ ਅੱਗੇ ਦੇਖੋ ਜੀ। ਸਿੰਘ ਸਾਹਿਬ, ਤੁਹਾਨੂੰ ਯਾਦ ਹੈ ਨਾ, ਅੱਜ ਸ਼ਾਮ ਨੂੰ ਤੁਸੀਂ ਮੈਨੂੰ ਮੰਮੀ ਪਾਪਾ ਕੋਲ ਵੀ ਲੈ ਕੇ ਜਾਣਾ ਹੈ?
ਹਾਂਜੀ, ਬਿਲਕੁਲ ਯਾਦ ਹੈ। ਆਪ ਜੀ ਦੀ ਸੇਵਾ ਕਿਵੇਂ ਭੁੱਲ ਸਕਦੇ ਹਾਂ ਬਾਈ? ਪ੍ਰਸ਼ਾਦਾ ਵੀ ਤੇ ਛਕਣਾ ਹੈ ਨਾ।
ਲਓ, ਹੁਣ ਤੁਹਾਨੂੰ ਪ੍ਰਸ਼ਾਦੇ ਦੀ ਫਿਕਰ ਪੈ ਗਈ।
ਤੁਹਾਡੇ ਹੁੰਦੇ ਕੀ ਚਿੰਤਾ?
ਬਸ ਬਸ, ਹੁਣ ਇੰਨਾ ਮੱਖਣ ਵੀ ਨਾ ਲਾਓ। ਚਲੋ ਮੈਨੂੰ ਦੱਸੋ, ਜੇ ਗੁਰੂ ਸਾਹਿਬ ਤੁਹਾਨੂੰ ਕਹਿਣ ਕਿ ਕੋਈ ਦੋ ਚੀਜ਼ਾਂ ਮੰਗੋ ਤੇ ਤੁਸੀਂ ਕੀ ਮੰਗੋਗੇ?
ਲੈ, ਇਸ ਵਿੱਚ ਕੀ ਸੋਚਣਾ? ਮੈਂ ਤੇ ਉਹ ਦੋ ਗੱਲਾਂ ਰੋਜ਼ ਮੰਗਦਾ ਹਾਂ।
ਦੱਸੋ ਫੇਰ।
ਸਿਰ ਉੱਪਰ ਗੁਰੂ ਦਾ ਹੱਥ ਤੇ ਹੱਥ ਵਿੱਚ ਤੁਹਾਡਾ ਹੱਥ।
ਬੜੇ ਹਾਜ਼ਰ ਜਵਾਬ ਹੋ।
ਚਲੋ ਫਿਰ ਮੈਂ ਦੀਪ ਸਿੰਘ ਨੂੰ ਮਿਲ ਕੇ ਆਉਣਾ ਹਾਂ, ਤੁਸੀਂ ਵੀ ਚੱਲੋ ਨਾਲ।
ਠੀਕ ਹੈ, ਮੈਂ 5 ਮਿੰਟ ਵਿੱਚ ਤਿਆਰ ਹੋ ਕੇ ਆਈ।
ਠੀਕ ਹੈ ਜੀ, ਜੋ ਆਪ ਜੀ ਦਾ ਹੁਕਮ। ਦੀਪ ਸਿੰਘ, ਕੀ ਗੱਲ ਹੈ? ਸਭ ਠੀਕ ਤੇ ਹੈ? ਕੁਲਦੀਪ ਕਿਉਂ ਰੋ ਰਿਹਾ ਹੈ?
ਵੀਰ ਜੀ, ਠੀਕ ਕੀ ਹੋਣਾ ਹੈ? ਅੱਜ ਕੁਲਦੀਪ ਦਾ ਸਕੂਲ ਦਾ ਪੇਪਰ ਆ ਤੇ ਮੈਂ ਇਸ ਦੇ ਪਾਪਾ ਨੂੰ ਕਿਹਾ ਸੀ ਇਸ ਕੋਲ ਸਕੂਲ ਵਾਲੀ ਯੂਨੀਫਾਰਮ ਨਹੀਂ ਆ। ਇੱਕ ਮਹੀਨੇ ਤੋਂ ਕਹਿ ਰਹੀ ਹਾਂ, ਪਰ ਇਹਨਾਂ ਨੂੰ ਇਸ ਦਾ ਬਿਲਕੁਲ ਕੋਈ ਅਸਰ ਨਹੀਂ। ਸਕੂਲ ਵਾਲੇ ਰੋਜ਼ ਵਾਰਨਿੰਗ ਭੇਜ ਦਿੰਦੇ ਹਨ ਤੇ ਉਹਨਾਂ ਕਿਹਾ ਸੀ ਅਗਰ ਅੱਜ ਯੂਨੀਫਾਰਮ ਨਾ ਹੋਈ ਤੇ ਸਕੂਲ ਵੀ ਨਾ ਆਵੇ। ਹੁਣ ਦੱਸੋ ਮੈਂ ਕੀ ਕਰਾਂ? ਬੱਚੇ ਦਾ ਸਾਲ ਖਰਾਬ ਹੋ ਜਾਵੇਗਾ।
ਦੀਪ ਸਿੰਘ, ਵੀਰੇ, ਭੈਣ ਜੀ ਠੀਕ ਕਹਿ ਰਹੇ ਆ?
ਹਾਂਜੀ ਵੀਰ ਜੀ, ਮੁਕਤ ਕੌਰ ਠੀਕ ਕਹਿ ਰਹੀ ਹੈ।
ਫਿਰ ਤੁਸੀਂ ਬੱਚੇ ਦੇ ਕੱਪੜੇ ਲੈ ਕੇ ਕਿਉਂ ਨਹੀਂ ਆਏ?
ਵੀਰ ਜੀ, ਅੱਜ ਕੱਲ੍ਹ ਕਰੋਨਾ ਦੇ ਕਾਰਨ ਕੰਮਕਾਰ ਬਹੁਤ ਢਿੱਲੇ ਨੇ ਤੇ ਇਸੇ ਕਾਰਨ ਮਾਇਆ ਪੱਖੋਂ ਹੱਥ ਥੋੜ੍ਹਾ ਤੰਗ ਹੈ। ਮੈਂ ਕਿਹਾ ਸੀ ਸਕੂਲ ਵਾਲਿਆਂ ਨੂੰ ਕਿ ਕੁਝ ਦਿਨ ਹੋਰ ਸਕੂਲ ਦੀ ਡਰੈਸ ਤੋਂ ਛੁੱਟੀ ਦੇ ਦੇਣ, ਪਰ ਉਹ ਕਹਿੰਦੇ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ। ਇਸ ਤਰ੍ਹਾਂ ਕਰਨ ਨਾਲ ਸਕੂਲ ਦਾ ਮਾਹੌਲ ਖਰਾਬ ਹੁੰਦਾ ਹੈ ਤੇ ਬੱਚੇ ਨੂੰ ਵੀ ਗਲਤ ਆਦਤ ਪੈਂਦੀ ਹੈ ਤੇ ਇਸ ਨਾਲ ਬਾਕੀ ਬੱਚੇ ਵੀ ਫਿਰ ਇਸੇ ਤਰ੍ਹਾਂ ਕਰਨਗੇ।
ਗੱਲ ਤੇ ਉਹਨਾਂ ਦੀ ਵੀ ਠੀਕ ਹੈ, ਮਾਹੌਲ ਤਾਂ ਖਰਾਬ ਹੋਵੇਗਾ ਹੀ, ਕਿਉਂਕਿ ਇਹ ਉਹਨਾਂ ਦੇ ਸਕੂਲ ਦਾ ਅਨੁਸ਼ਾਸਨ ਹੈ। ਭੈਣ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਭਾਈ ਭੁਪਿੰਦਰ ਸਿੰਘ ਨੂੰ ਫੋਨ ਕਰ ਦਿੰਦਾ ਹਾਂ, ਉਹ ਬੱਚੇ ਨੂੰ ਪੇਪਰ ਦੇ ਲੈਣ ਦੇਣ ਤੇ ਸ਼ਾਮ ਨੂੰ ਤੁਸੀਂ ਬੱਚੇ ਦੇ ਕੱਪੜੇ ਲੈ ਆਇਓ। ਮੈਂ ਦੀਪ ਸਿੰਘ ਨਾਲ ਸਭ ਬੰਦੋਬਸਤ ਕਰ ਦੇਵਾਂਗਾ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਅਸੀਂ ਇਹ ਅਹਿਸਾਨ ਤੁਹਾਡਾ ਹਮੇਸ਼ਾ ਯਾਦ ਰੱਖਾਂਗੇ।
ਇਸ ਵਿੱਚ ਅਹਿਸਾਨ ਦੀ ਕਿਹੜੀ ਗੱਲ ਹੈ? ਤੁਸੀਂ ਬੱਚੇ ਨੂੰ ਤਿਆਰ ਕਰ ਦਿਓ, ਮੈਂ ਕੁਲਦੀਪ ਸਿੰਘ ਹੁਣਾਂ ਨੂੰ ਫੋਨ ਕਰ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਜੀ, ਮੈਂ ਪਿਆਰਾ ਸਿੰਘ ਬੋਲਦਾ ਜੀ। ਹਾਂਜੀ ਹਾਂਜੀ ਹਾਂਜੀ। ਬੇਨਤੀ ਕਰਨੀ ਸੀ ਜੀ ਕਿ ਆਪ ਜੀ ਦੇ ਸਕੂਲ ਵਿੱਚ ਇੱਕ ਬੱਚਾ ਹੈ ਤੀਸਰੀ ਕਲਾਸ 'ਚ, ਸ਼ਾਇਦ ਉਹਨਾਂ ਦਾ ਪੇਪਰ ਹੈ ਜੀ ਅੱਜ। ਹਾਂਜੀ, ਉਹ ਮੇਰੇ ਕਾਲਜ ਦੇ ਦੋਸਤ ਦੀਪ ਸਿੰਘ ਜੀ ਦਾ ਲੜਕਾ ਹੈ ਜੀ। ਭੈਣ ਜੀ, ਵੀਰ ਜੀ ਨੇ ਕਿਹਾ ਕਿ ਕੁਲਦੀਪ ਨੂੰ ਕੋਈ ਫਿੱਕੀ ਡਰੈਸ ਪਾ ਕੇ ਸਕੂਲ ਭੇਜ ਦਿਓ।
ਠੀਕ ਹੈ ਵੀਰ ਜੀ।
ਵੀਰ ਜੀ, ਤੁਸੀਂ ਰੁਕੋ, ਮੈਂ 5 ਮਿੰਟ ਵਿੱਚ ਆਇਆ।
ਵੀਰ ਜੀ, ਮੈਂ ਗਰਮ ਜਲ ਤਿਆਰ ਕਰਦੀ ਹਾਂ, ਤੁਸੀਂ ਬੈਠੋ।
ਵਾਹ ਕਲਗੀਆਂ ਵਾਲਿਆ, ਤੂੰ ਧੰਨ ਹੈ। ਤੇਰਾ ਸਕੂਲ ਤੇ ਸਾਨੂੰ ਇੰਨੀ ਖੁੱਲ੍ਹੀ ਛੁੱਟੀ ਦਿੰਦਾ ਹੈ, ਪਰ ਅਸੀਂ ਫਿਰ ਵੀ ਉਸ ਦੀ ਕਦਰ ਨਹੀਂ ਕਰਦੇ। ਸਾਨੂੰ ਇਹਨਾਂ ਦੁਨਿਆਵੀ ਸਕੂਲਾਂ ਦਾ ਕਿੰਨਾ ਫਿਕਰ ਹੈ, ਇਹਨਾਂ ਲਈ ਅਸੀਂ ਕੁਝ ਵੀ ਕਰ ਸਕਦੇ ਹਾਂ। ਫਿਰ ਜਿੱਥੇ ਓੜਕ ਨੂੰ ਆਉਣਾ ਹੈ, ਉਸ ਦਾ ਸਾਨੂੰ ਕੋਈ ਫਿਕਰ ਨਹੀਂ।
ਜੇ ਇੰਨੀ ਗੱਲ ਸਮਝ ਆ ਜਾਏ, ਫਿਰ ਜੀਵਨ ਸੁਹੇਲਾ ਨਾ ਹੋ ਜਾਏ ਸਿੰਘ ਸਾਹਿਬ?
ਵੀਰ ਜੀ ਲਓ, ਗਰਮ ਜਲ ਛਕੋ।
ਭੈਣ ਜੀ ਰੱਖ ਦਿਓ, ਆਪਾਂ ਪਹਿਲਾਂ ਕੁਝ ਵਿਚਾਰਾਂ ਕਰ ਲਈਏ।
ਛੱਡ ਆਇਆ ਵੀਰ ਜੀ, ਤੁਹਾਡੀ ਬਹੁਤ ਮਿਹਰਬਾਨੀ।
ਦੀਪ ਸਿੰਘ, ਮੈਨੂੰ ਇੱਕ ਗੱਲ ਸਮਝ ਨਹੀਂ ਆਈ।
ਬੱਚੇ ਦੇ ਪੇਪਰ ਦਾ ਉਸ ਦੇ ਕੱਪੜਿਆਂ ਨਾਲ ਕੀ ਲੈਣਾ ਦੇਣਾ? ਪੇਪਰ ਤੇ ਉਸਨੇ ਆਪਣੇ ਸਾਰੇ ਸਾਲ ਦੀ ਪੜ੍ਹਾਈ ਤੋਂ ਦੇਣੇ ਨੇ। ਫਿਰ ਸਕੂਲ ਵਾਲੇ ਬੱਚੇ ਦੇ ਕੱਪੜਿਆਂ ਤੇ ਇੰਨਾ ਜ਼ੋਰ ਕਿਉਂ ਦੇ ਰਹੇ ਨੇ? ਉਹਨਾਂ ਨੂੰ ਇਹ ਵੀ ਚਿੰਤਾ ਨਹੀਂ ਕਿ ਬੱਚੇ ਦਾ ਸਾਲ ਖਰਾਬ ਹੋ ਜਾਵੇਗਾ।
ਬਸ ਇਦਾਂ ਹੀ ਆ ਵੀਰ ਜੀ, ਸਕੂਲ ਦਾ ਅਨੁਸ਼ਾਸਨ ਵੀ ਤੇ ਕੋਈ ਚੀਜ਼ ਹੁੰਦੀ ਹੈ। ਆਪਾਂ ਜਿੱਧਰ ਵੀ ਦੇਖੀਏ ਅਨੁਸ਼ਾਸਨ ਪਹਿਲਾਂ ਹੈ। ਹਾਲਾਂਕਿ ਫੌਜ ਦਾ ਕੰਮ ਲੜਨਾ ਹੈ, ਪਰ ਫਿਰ ਵੀ ਵਰਦੀ, ਪਰੇਡ ਆਦਿ ਬਹੁਤ ਜ਼ਰੂਰੀ ਨੇ। ਡਰਾਈਵਰ ਨੇ ਚਲਾਉਣਾ ਤਾਂ ਟਰੱਕ ਹੈ, ਪਰ ਫਿਰ ਵੀ ਉਸ ਨੂੰ ਕੰਪਨੀ ਦੇ ਕੱਪੜੇ ਤਾਂ ਪਾਉਣੇ ਹੀ ਪੈਂਦੇ ਨੇ।
ਹਾਂ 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 ਹਾਂ, ਬਿਲਕੁਲ ਠੀਕ ਕਿਹਾ ਤੁਸੀਂ। ਵਾਹ ਕਲਗੀਆਂ ਵਾਲਿਆ, ਤੂੰ ਧੰਨ ਹੈ, ਇੰਨਾ ਪ੍ਰਤੱਖ ਹੈ। ਦੀਪ ਸਿੰਘ ਨਾਲੇ ਹਾਂ, ਇਹ ਨੇ ਮੇਰੇ ਪਿਆਰੇ ਸਾਥੀ ਹਮਦਰਦ ਕੌਰ ਜੀ।
ਤੇ ਪਿਆਰਾ ਸਿੰਘ, ਇਹ ਨੇ ਮੁਕਤ ਕੌਰ। ਚਲੋ ਆਪਾਂ ਅੱਜ ਸਾਰੇ ਮਿਲ ਤਾਂ ਪਏ।
ਹਾਂ ਦੀਪ ਸਿੰਘ, ਤੁਸੀਂ ਬਿਲਕੁਲ ਠੀਕ ਫਰਮਾ ਰਹੇ ਸੀ। ਅਨੁਸ਼ਾਸਨ ਬਹੁਤ ਅਹਿਮ ਚੀਜ਼ ਹੈ। ਫਿਰ ਜਦੋਂ ਖਾਲਸਾ ਪੰਥ ਦੀ ਗੱਲ ਆਉਂਦੀ ਹੈ, ਉਦੋਂ ਆਪਾਂ ਇਸ ਅਨੁਸ਼ਾਸਨ ਨੂੰ ਕਿਉਂ ਪਛਾੜ ਦਿੰਦੇ ਹਾਂ?
ਕੁਝ ਸਮਝ ਨਹੀਂ ਆਇਆ।
ਮੈਂ ਸਮਝਾਉਂਦਾ ਹਾਂ। ਤੁਹਾਨੂੰ ਯਾਦ ਹੈ ਕੱਲ੍ਹ ਤੁਸੀਂ ਮੇਰੇ ਨਾਲ ਬਹਿਸ ਕਰ ਰਹੇ ਸੀ ਕਿ ਬਾਣਾ ਪਾਉਣਾ ਜ਼ਰੂਰੀ ਨਹੀਂ, ਕਿਉਂਕਿ ਸਿੱਖੀ ਅੰਦਰ ਦੀ ਖੇਡ ਹੈ।
ਉਹ ਹਾਂ, ਸਮਝ ਆ ਗਈ ਹੁਣ।
ਸਮਝ ਆ ਗਈ? ਕੀ ਸਮਝ ਆ ਗਈ?
ਇਹੀ ਕਿ ਸਿੱਖੀ ਤਾਂ ਅੰਦਰ ਦੀ ਖੇਡ ਹੈ, ਕੱਪੜਿਆਂ ਨਾਲ ਇਸ ਦਾ ਕੀ ਲੈਣਾ ਦੇਣਾ।
ਹੁਣ ਮੈਨੂੰ ਦੱਸੋ ਕਿ ਬੱਚੇ ਦੇ ਨੰਬਰ ਤੇ ਉਸਦੀ ਪੜ੍ਹਾਈ ਤੋਂ ਆਉਣੇ ਨੇ, ਫਿਰ ਵਰਦੀ ਦੀ ਏਡੀ ਕੀ ਜ਼ਰੂਰਤ ਪੈ ਗਈ?
ਲੈ, ਹੁਣ ਤੁਸੀਂ ਸਕੂਲ ਦੀ ਗੱਲ ਗੁਰਮਤਿ ਨਾਲ ਕਿੱਥੋਂ ਜੋੜ ਦਿੱਤੀ? ਇਹਨਾਂ ਦਾ ਆਪਸ ਵਿੱਚ ਕੀ ਮੇਲ?
ਤੁਸੀਂ ਅਜਿਹਾ ਇਸ ਲਈ ਕਹਿ ਰਹੇ ਹੋ ਕਿਉਂਕਿ ਅਸੀਂ ਖਾਲਸਾ ਪੰਥ ਨੂੰ ਇੱਕ ਸਕੂਲ ਸਮਝਿਆ ਹੀ ਨਹੀਂ, ਜਿੱਥੇ ਪੜ੍ਹ ਕੇ ਗੁਰਦੇਵ ਜੀ ਦੇ ਲਾਲ ਤਿਆਰ ਬਰ ਤਿਆਰ ਹੋ ਕੇ ਖਾਲਸਾ ਪੰਥ ਦੀ ਆਨ ਤੇ ਸ਼ਾਨ ਬਣਦੇ ਹਨ। ਖਾਲਸੇ ਦਾ ਅਨੁਸ਼ਾਸਨ, ਜਿਸ ਨਾਲ ਕਿ ਸਾਰੀ ਗੁਰਬਾਣੀ ਅਤੇ ਕਈ ਰਹਿਤਨਾਮੇ ਭਰੇ ਹਨ, ਆਪਾਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਦੇ। ਤੇ ਸਾਡੇ ਇਹਨਾਂ ਸਕੂਲਾਂ ਦੇ ਪ੍ਰਿੰਸੀਪਲ ਵੀ ਬੜੇ ਢਿੱਲੇ ਹਨ।
ਵੀਰ ਜੀ, ਕਿਹੜੇ ਪ੍ਰਿੰਸੀਪਲ? ਮੈਂ ਕੁਝ ਸਮਝੀ ਨਹੀਂ।
ਭੈਣ, ਹਾਂ, ਪ੍ਰਿੰਸੀਪਲ ਜਿਵੇਂ ਕਿ ਭੁਪਿੰਦਰ ਸਿੰਘ ਹੋਣਾਂ ਨੂੰ ਆਪਣੇ ਸਕੂਲ ਦੇ ਅਨੁਸ਼ਾਸਨ ਦਾ ਕਿੰਨਾ ਖਿਆਲ ਹੈ। ਜੇ ਉਵੇਂ ਹੀ ਕਿਤੇ ਗੁਰਦੁਆਰਾ ਸਾਹਿਬ ਦੇ ਆਗੂ ਅਵੇਸਲੇ ਨਾ ਹੋਣ, ਪੰਥ ਦੀਆਂ ਹੋਰ ਸਿਰਮੌਰ ਹਸਤੀਆਂ ਇਸ ਗੱਲ ਤੇ ਪਹਿਰਾ ਦੇਣ ਕਿ ਖਾਲਸਾ ਪੰਥ ਦਾ ਅਨੁਸ਼ਾਸਨ ਭੰਗ ਨਾ ਹੋਵੇ, ਤੇ ਆਪਾਂ ਇਸ ਖਾਲਸਾ ਪੰਥ ਰੂਪੀ ਸਕੂਲ ਦੇ ਬੱਚੇ ਚੁਕੰਨੇ ਰਹਿਣ ਤੇ ਅੱਜ ਇਹ ਹਾਲਤ ਨਾ ਹੁੰਦੀ ਕਿ ਅਸੀਂ ਮੁੱਢਲੀਆਂ ਗੱਲਾਂ ਹੀ ਭੁੱਲ ਗਏ।
ਤੁਸੀਂ ਅੱਜ ਵੀ ਉੱਥੇ ਹੀ ਫਸੇ ਹੋ। ਜ਼ਮਾਨਾ ਬਦਲ ਗਿਆ, ਆਪਣੀ ਸੋਚ ਬਦਲੋ।
ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖੋ, ਇਹਨਾਂ ਵੀਡੀਓਜ਼ ਨੂੰ ਬਣਾਉਣ ਦਾ ਮੰਤਵ ਕੇਵਲ ਇੰਨਾ ਹੀ ਹੈ ਕਿ ਗੁਰਮਤਿ ਦੇ ਮੁੱਢਲੇ ਅਸੂਲਾਂ ਨੂੰ ਸੁਰਜੀਤ ਕੀਤਾ ਜਾ ਸਕੇ ਤੇ ਆਪਾਂ ਸਭ ਇਹਨਾਂ ਨੂੰ ਧਾਰਨ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਸਕੀਏ। ਆਪ ਜੀ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਇਹਨਾਂ ਵੀਡੀਓਜ਼ ਨੂੰ ਹੋਰ ਲਾਭਦਾਇਕ ਬਣਾਇਆ ਜਾ ਸਕੇ। ਜੇਕਰ ਆਪ ਇਹਨਾਂ ਰਹਿਤਾਂ ਨੂੰ ਅਪਣਾਉਣ ਦਾ ਯਤਨ ਕਰੋਗੇ, ਇਹ ਜਾਣ ਕੇ ਸਾਨੂੰ ਬਹੁਤ ਬਲ ਮਿਲੇਗਾ।